ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਅਜੀਬੋ-ਗਰੀਬ ਫੈਸਲਾ ਲੈਂਦਿਆਂ ਵਾਈਟ ਹਾਊਸ ਦੇ ਮੁੱਖ ਪ੍ਰਵੇਸ਼ ਦੁਆਰ ਤੋਂ ਸਾਬਕਾ ਰਾਸ਼ਟਰਪਤੀਆਂ ਬਰਾਕ ਓਬਾਮਾ ਅਤੇ ਜਾਰਜ ਡਬਲਿਊ ਬੁਸ਼ ਦੀਆਂ ਤਸਵੀਰਾਂ ਨੂੰ ਹਟਾ ਦਿੱਤਾ ਹੈ। ਇਹ ਤਸਵੀਰਾਂ ਹੁਣ ਅਜਿਹੀ ਜਗ੍ਹਾ ਉੱਤੇ ਲਗਾ ਦਿੱਤੀਆਂ ਗਈਆਂ ਨੇ ਜਿੱਥੇ ਆਮ ਲੋਕ ਅਤੇ ਸਰਕਾਰੀ ਮਹਿਮਾਨਾਂ ਦਾ ਆਣਾ ਜਾਣਾ ਬਹੁਤ ਹੀ ਘੱਟ ਹੁੰਦਾ ਹੈ। ਵਾਈਟ ਹਾਊਸ ਦੀ ਪਰੰਪਰਾ ਦੇ ਅਨੁਸਾਰ ਹਾਲ ਹੀ ਦੇ ਰਾਸ਼ਟਰਪਤੀਆਂ ਦੀਆਂ ਤਸਵੀਰਾਂ ਮੁੱਖ ਪ੍ਰਵੇਸ਼ ਦੁਆਰ ਉੱਤੇ ਪ੍ਰਮੁੱਖਤਾ ਦੇ ਨਾਲ ਪ੍ਰਦਰਸ਼ਿਤ ਕੀਤੀਆਂ ਜਾਂਦੀਆਂ ਨੇ, ਪਰ ਇੱਕ ਰਿਪੋਰਟ ਦੇ ਅਨੁਸਾਰ ਟਰੰਪ ਨੇ ਨਿੱਜੀ ਤੌਰ ਉੱਤੇ ਇਹ ਤਸਵੀਰਾਂ ਹਟਾਉਣ ਦਾ ਨਿਰਦੇਸ਼ ਦਿੱਤਾ ਹੈ। ਓਬਾਮਾ ਦੀ ਤਸਵੀਰ ਨੂੰ ਹੁਣ ਗ੍ਰੈਂਡ ਸਟੇਅਰਕੇਸ ਦੇ ਸਿਖਰ ਉੱਤੇ ਲਗਾਇਆ ਗਿਆ ਹੈ, ਜਿੱਥੇ ਸਿਰਫ ਉਹਨਾਂ ਦੇ ਪਰਿਵਾਰ ਅਤੇ ਚੋਣਵੇਂ ਸਟਾਫ ਦਾ ਹੀ ਆਉਣਾ ਜਾਣਾ ਹੈ। ਬੁਸ਼ ਦੀਆਂ ਤਸਵੀਰਾਂ ਦੇ ਨਾਲ ਹੀ ਅਜਿਹਾ ਹੀ ਕੀਤਾ ਗਿਆ ਹੈ। ਰਿਪੋਰਟਾਂ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਟਰੰਪ ਵਾਈਟ ਹਾਊਸ ਦੇ ਰੱਖ ਰਖਾਵ ਅਤੇ ਸਜਾਵਟ ਦੇ ਨਾਲ ਸੰਬੰਧਿਤ ਹਰ ਛੋਟੇ ਵੱਡੇ ਕੰਮ ਦੇ ਵਿੱਚ ਸਿੱਧਾ ਦਖਲ ਦੇ ਰਹੇ ਨੇ। ਓਬਾਮਾ ਦੀ ਤਸਵੀਰਾਂ ਨੂੰ ਹਟਾ ਕੇ ਉਸ ਦੀ ਥਾਂ ਇੱਕ ਪੇਂਟਿੰਗ ਲਗਾਈ ਗਈ ਹੈ, ਜਿਸ ਦੇ ਵਿੱਚ ਟਰੰਪ ਨੂੰ ਇੱਕ ਹਵਾਲੇ ਤੋਂ ਬਚਦੇ ਹੋਏ ਵੀ ਦਿਖਾਇਆ ਗਿਆ ਹੈ। ਇਹ ਕਦਮ ਦਰਸਾਉਂਦਾ ਹੈ ਕਿ ਟਰੰਪ ਆਪਣੇ ਪੂਰਵਰਤੀਆਂ ਦੇ ਨਾਲ ਆਪਣੇ ਤਣਾਅਪੂਰਨ ਸਬੰਧਾਂ ਨੂੰ ਜਨਤਕ ਤੌਰ ਤੇ ਵੀ ਦਿਖਾਉਣਾ ਚਾਹੁੰਦੇ ਨੇ। ਕਈ ਸੂਤਰਾਂ ਨੇ ਕਿਹਾ ਕਿ ਰਾਸ਼ਟਰਪਤੀ ਟਰੰਪ ਵਾਈਟ ਹਾਊਸ ਦੇ ਰੱਖ-ਰਖਾਵ ਅਤੇ ਸੁੰਦਰੀਕਰਨ ਦੇ ਨਾਲ ਸੰਬੰਧਿਤ ਲਗਭਗ ਹਰ ਕੰਮ, ਵੱਡੇ ਜਾਂ ਛੋਟੇ, ਵਿੱਚ ਸਿੱਧੇ ਤੌਰ ਤੇ ਦਖਲ ਦੇ ਰਹੇ ਨੇ। ਵਾਈਟ ਹਾਊਸ ਦੇ ਪਰੰਪਰਾ ਅਤੇ ਪ੍ਰੋਟੋਕਾਲ ਦੇ ਅਨੁਸਾਰ ਹਾਲ ਹੀ ਦੇ ਰਾਸ਼ਟਰਪਤੀਆਂ ਦੀਆਂ ਤਸਵੀਰਾਂ ਕਾਰਜਕਾਰੀ ਹਾਊਸ ਦੇ ਪ੍ਰਵੇਸ਼ ਦੁਆਰਾਂ ਉੱਤੇ ਪ੍ਰਮੁੱਖਤਾ ਦੇ ਨਾਲ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ, ਜਿੱਥੇ ਸਰਕਾਰੀ ਮਹਿਮਾਨ ਅਤੇ ਜਨਤਕ ਸੈਲਾਨੀ ਆਉਂਦੇ ਜਾਂਦੇ ਰਹਿੰਦੇ ਨੇ, ਤੇ ਓਬਾਮਾ ਦੀ ਤਸਵੀਰ ਹੁਣ ਨਿੱਜੀ ਰਿਹਾਇਸ਼ ਦੇ ਨੇੜੇ ਪੌੜੀਆਂ ਦੇ ਉੱਤੇ ਲੈਂਡਿੰਗ ਉੱਤੇ ਰੱਖ ਗਈ ਹੈ, ਜੋ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।